ਦੇਖੋ ਜੀ, ਕਾਂਗਰਸ ਸ਼ਾਮਲ ਮੈਂ ਕੱਲ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜੀ, ਸਾਡੇ ਸਾਬਕਾ ਐਮਐਲਏ ਫਰੀਦਕੋਟ ਤੋਂ, ਉਹਨਾਂ ਦੀ ਅਗਵਾਈ ਹੇਠ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਸਾਬਕਾ ਸੀਐਮ, ਔਰ ਉਹਨਾਂ ਦੀ ਰਿਹਾਇਸ਼ ਤੇ ਮੈਂ ਕੱਲ ਸ਼ਾਮਲ ਹੋਇਆ ਜੀ। ਔਰ ਇਸ ਕਰਕੇ ਸ਼ਾਮਲ ਹੋਇਆ, ਭਾਜਪਾ ਨੂੰ ਮੈਂ ਛੱਡਿਆ। ਭਾਜਪਾ ਜਿਹੜੀ ਨੂੰ ਅਲਵਿਦਾ ਕਹਿਣਾ ਮੇਰਾ ਇੱਕ ਐਸੀ ਮਜਬੂਰੀ ਬਣ ਗਈ ਸੀ। ਫਰੀਦਕੋਟ ਦੀ ਜ਼ਿਲ੍ਹੇ ਦੀ ਇੱਕ ਲੀਡਰਸ਼ਿਪ ਤੋਂ ਮੈਂ ਇੰਨਾ ਦੁਖੀ ਆ ਚੁੱਕਿਆ ਸੀ ਤੇ ਮੈਨੂੰ ਕੋਈ ਰਸਤਾ ਨਹੀਂ ਦਿਖਦਾ ਸੀ, ਤੇ ਮੇਰੇ ਵਾਸਤੇ ਇੱਕ ਹੀ ਰਸਤਾ ਸੀ, ਸਾਡੇ ਚਰਨਜੀਤ ਚੰਨੀ ਸਾਹਿਬ, ਸੀਐਮ ਸਾਹਿਬ, ਵੀ ਜਿਹੜੇ ਇੱਕ ਗਰੀਬਾਂ ਦੇ ਵਾਸਤੇ ਖੜੇ ਆ ਔਰ ਆਉਣ ਵਾਲੀ 2027 ਦੀ ਜਿਹੜੀ ਸਰਕਾਰ ਬਣਨੀ ਆ, ਉਹ ਕਾਂਗਰਸ ਦੀ ਬਣਨੀ ਆ, ਉਹ ਸਰਦਾਰ ਚੰਨੀ ਸਾਹਿਬ ਦੇ ਕਰਕੇ ਬਣਨੀ ਆ। ਉਹ ਜਿਹੜੇ ਲੋਕ ਅੱਜ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਵੱਲ ਨੂੰ ਜਾ ਰਹੇ ਆ, ਉਹ ਸਰਦਾਰ ਚਰਨਜੀਤ ਚੰਨੀ ਜੀ ਕਰਕੇ ਜਾ ਰਹੇ ਆ। ਤੇ ਆਉਣ ਵਾਲੇ ਸੀਐਮ ਵੀ ਚੰਨੀ ਸਾਹਿਬ ਹੋਣਗੇ ਤੇ ਸਰਕਾਰ ਜਿਹੜੀ ਬਣਨੀ ਆ ਤੇ ਉਹ ਕਾਂਗਰਸ ਦੀ ਹਰ ਹਾਲਤ ਬਣਨੀ ਆ 2027 ਦੇ ਵਿੱਚ ਹੀ।
ਕੀ ਇਹਦੇ ਨਾਲ ਪਹਿਲਾਂ ਹੀ ਰਾਬਤਾ ਕਾਇਮ ਹੋ ਗਿਆ ਸੀਗਾ ਜੁਆਇਨ ਹੋਣ ਦਾ, ਜਾਂ ਮੰਨ ਕੇ ਚਲੋ ਵੀ ਅਚਨਚੇਤ ਹੀ ਜਿਵੇਂ ਢਿੱਲੋਂ ਸਾਹਿਬ ਤੁਹਾਡੇ ਕੋਲ ਜਾਂ ਤੁਹਾਡਾ ਉਹਦੇ ਨਾਲ ਸੰਪਰਕ ਹੋਇਆ?
ਦੇਖੋ ਜੀ, ਮੇਰਾ ਕਾਂਗਰਸ ਨਾਲ ਬਹੁਤ ਪੁਰਾਣਾ ਸਾਡਾ ਰਿਸ਼ਤਾ, ਦਾਦੇ ਪੜਦਾਦੇ ਸਾਡੇ ਕਾਂਗਰਸੀ, ਸਾਡੇ ਸਭ ਪੂਰਾ ਪਰਿਵਾਰ। ਮੈਂ 2016 ਤੋਂ ਪਾਰਟੀਆਂ 'ਚ ਇੱਧਰ ਉੱਧਰ ਗਿਆ, ਮੈਂ ਸਹੀ ਮਾਇਨੇ 'ਚ ਆਪਣੇ ਘਰ ਵਾਪਸੀ ਕੀਤੀ ਆ। ਕਾਂਗਰਸ ਸਾਡੀ ਬਹੁਤ ਪੁਰਾਣੀ ਮਾਂ ਪਾਰਟੀ ਆ ਤੇ ਮੈਂ ਜਿਵੇਂ 4-5 ਸਾਲ ਬੀਜੇਪੀ ਵਿੱਚ ਦਿਨ ਰਾਤ ਲਾ ਕੇ ਕੰਮ ਕੀਤਾ, ਸੱਚਾ ਸਿਪਾਹੀ ਬਣ ਕੰਮ ਕੀਤਾ, ਉਸੇ ਤਰੀਕੇ ਨਾਲ ਹੁਣ ਮੈਂ ਕਾਂਗਰਸ 'ਚ ਕੰਮ ਕਰਾਂਗਾ। ਕੰਮ ਮੈਂ ਕਰਾਂਗਾ ਚਰਨਜੀਤ ਸਿੰਘ ਚੰਨੀ ਵਾਸਤੇ। ਜੇਕਰ ਚਰਨਜੀਤ ਚੰਨੀ ਸਾਹਿਬ ਨੂੰ ਆਉਣ ਵਾਲਾ ਮੁੱਖ ਮੰਤਰੀ ਬਣਾਉਣਗੇ ਤੇ ਮੈਂ ਦਿਨ ਰਾਤ ਇੱਕ ਕਰਾਂਗਾ ਜੀ।
ਤੇ ਹੁਣ ਮੰਨ ਲਓ ਕਿ 2027 ਦੇ ਵਿੱਚ ਜਿਵੇਂ ਤੁਸੀਂ ਦਾਅਵੇਦਾਰੀ ਲਿੱਤੀ ਹੈ, ਠੋਕੀ ਸੀਗੀ ਜੈਤੋ, ਕੀ ਹੈ ਵਿਚਾਰ ਵੀ ਕਾਂਗਰਸ ਤੁਹਾਡੇ ਤੇ ਭਰੋਸਾ ਜਤਾਊਗੀ ਵੀ ਉੱਥੋਂ ਟਿਕਟ ਦੇਣ ਦੀ?
ਦੇਖੋ ਜੀ, ਦਾਅਵੇਦਾਰੀ ਹਰ ਬੰਦਾ ਠੋਕਦਾ, ਹਰ ਬੰਦਾ ਚਾਹੁੰਦਾ ਵੀ ਮੈਂ ਇਲੈਕਸ਼ਨ ਲੜਾਂ, ਤੇ ਮੈਂ ਕੋਈ ਇਸ ਚੀਜ਼ ਵੇਖ ਕੇ ਕਾਂਗਰਸ ਪਾਰਟੀ ਵਿੱਚ ਨਹੀਂ ਗਿਆ ਵੀ ਮੈਂ ਪਾਰਟੀ ਦੇ ਵਿੱਚ ਜਾ ਕੇ ਮੈਂ ਇਲੈਕਸ਼ਨ ਲੜਾਂ ਜਾਂ ਮੈਂ ਉਹਨਾਂ ਨਾਲ ਕੋਈ ਕਮਿਟਮੈਂਟ ਕਰਕੇ ਗਿਆ। ਮੈਂ ਪਾਰਟੀ ਤੋਂ ਦੁਖੀ ਹੋ ਕੇ ਗਿਆ ਔਰ ਜੇਕਰ ਕਾਂਗਰਸ ਪਾਰਟੀ ਨੂੰ ਲੱਗੇਗਾ ਵੀ ਮੈਂ ਪਾਰਟੀ ਲੜਨ ਦੇ ਹੱਕ 'ਚ ਹੈਗਾ ਜਾਂ ਪਾਰਟੀ ਮੈਂ ਲੜ ਸਕਦਾ, ਇਲੈਕਸ਼ਨ ਲੜ ਸਕਦਾ, ਸੌਰੀ, ਜੇਕਰ ਕੱਲੀ ਜੈਤੋ ਤੋਂ ਨਹੀਂ, ਜੇ ਪਾਰਟੀ ਚਾਹੂਗੀ ਤੇ ਮੈਨੂੰ ਕਿਤੋਂ ਵੀ ਇਲੈਕਸ਼ਨ ਲੜਾ ਸਕਦੀ। ਜੇ ਪਾਰਟੀ ਕਹੂਗੀ ਤੇ ਮੈਂ ਲੜਾਂਗਾ, ਨਹੀਂ ਤਾਂ ਮੈਂ ਸੱਚਾ ਸਿਪਾਹੀ ਬਣ ਕੇ ਇੱਕ ਇਮਾਨਦਾਰੀ ਨਾਲ ਪਾਰਟੀ ਦੀ ਤਨਦੇਹੀ ਲਾ ਕੇ ਸੇਵਾ ਕਰਾਂਗਾ ਤੇ ਜਿਵੇਂ ਦੂਜੀਆਂ ਪਾਰਟੀਆਂ 'ਚ ਕੰਮ ਕੀਤਾ, ਉਸੇ ਤਰੀਕੇ ਨਾਲ ਮੈਂ ਹੁਣ ਕਾਂਗਰਸ ਪਾਰਟੀ 'ਚ ਕੰਮ ਕਰਾਂਗਾ ਜੀ।
ਜਿਵੇਂ ਭਾਜਪਾ ਦੇ ਵਿੱਚ ਜਿਵੇਂ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਿੱਤਾ ਸੀਗਾ, ਸਹਿਯੋਗ ਕੀਤਾ, ਵੱਧ ਤੋਂ ਵੱਧ ਬੰਦੇ ਜੋੜੇ ਆ, ਕੀ ਕਾਂਗਰਸ ਲਈ ਵੀ ਅੱਗੇ ਵੱਧ ਚੜ੍ਹ ਕੇ ਹੀ ਕੰਮ ਕਰੋਗੇ?
ਭਾਜਪਾ ਦੇ ਵਿੱਚ ਮੈਂ ਜਿੰਨੇ ਮੈਂ ਕੱਲ ਦੇ ਮੈਨੂੰ ਕਾਲ ਆ ਰਹੀ ਹੈ ਜੀ, ਔਰ 24, ਸੌਰੀ, ਬੁੱਧਵਾਰ ਨੂੰ 12 ਵਜੇ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਦੀ ਕੋਠੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ, ਕਾਨਫਰੰਸ ਰੱਖੀ ਗਈ ਆ।
ਪਰ ਜਿੰਨੇ ਮੇਰੇ ਭਰਾ ਮੇਰੇ ਨਾਲ ਭਾਰਤੀ ਜਨਤਾ ਪਾਰਟੀ 'ਚ ਗਏ ਸੀ, ਉਹ ਸਾਰੇ ਮੇਰੇ ਨਾਲ ਵਾਪਸ ਆ ਰਹੇ ਆ ਤੇ ਇਸ ਦਾ ਖਮਿਆਜਾ ਫਰੀਦਕੋਟ ਜ਼ਿਲ੍ਹੇ ਦੀ ਟੀਮ ਨੂੰ ਭੁਗਤਣਾ ਪੈਣਾ ਜੀ, ਫਰੀਦਕੋਟ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਭੁਗਤਣਾ ਪੈਣਾ। ਫਰੀਦਕੋਟ ਤੋਂ ਇਹ ਇੱਕ ਭੁਚਾਲ ਚੱਲਣਾ, ਪੂਰੇ ਪੰਜਾਬ 'ਚ ਵਾਇਰਲ ਹੋਣਾ, ਜਿੰਨਾ ਵੀ ਐਸਸੀ ਸਮਾਜ ਭਾਜਪਾ 'ਚ ਗਿਆ ਉਹ ਸਾਰਾ ਵਾਪਸ ਆਏਗਾ ਜੀ ਕਾਂਗਰਸ ਵੱਲ ਨੂੰ। ਕਾਂਗਰਸ ਵਾਲੇ ਇਸ ਕਰਕੇ ਆ ਰਿਹਾ ਸਰਦਾਰ ਚੰਨੀ ਸਾਹਿਬ ਕਰਕੇ ਜੀ। ਜੇਕਰ ਚਰਨਜੀਤ ਚੰਨੀ ਜੀ ਨੂੰ ਆਉਣ ਵਾਲਾ ਪ੍ਰਧਾਨ ਅਨਾਉਂਸ ਕਰਦੇ ਆ, ਸੀਐਮ ਅਨਾਉਂਸ ਕਰਦੇ ਆ, ਤੇ ਤੁਸੀਂ ਦੇਖੋਗੇ ਵੀ ਪੰਜਾਬ ਦੇ ਵਿੱਚ ਕਿਵੇਂ ਐਸਸੀ ਸਮਾਜ ਦਾ ਇੱਕ ਹੁਲਾਰਾ ਆਉਂਦਾ ਤੇ ਸਰਕਾਰ 2027 ਦੇ ਵਿੱਚ ਚੰਨੀ ਸਾਹਿਬ ਦੀ ਬਣਨੀ ਆ, ਕਾਂਗਰਸ ਦੀ ਸਰਕਾਰ ਬਣਨੀ ਹੈ ਜੀ।